ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਟੌਪ ਕਲਾਸ ਝੋਟੀਆਂ ਨੇ, ਕੁਝ ਗੱਭਣਾਂ ਨੇ, ਕੁਝ ਸੂਈਆਂ ਨੇ, ਕੁਝ ਤੋਕੜ ਗੱਭਣਾਂ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ, ਹੋਰ ਸੁਣਾਓ ਕੀ ਹਾਲ ਚਾਲ?
ਠੀਕ ਠਾਕ, ਵਧੀਆ ਜੀ।
ਵਧੀਆ ਜੀ। ਹਾਂਜੀ, ਆਪਣਾ ਨਾਮ ਦੱਸ ਦਿਓ ਵੀਰ ਜੀ।
ਹਰਜੀਤ ਸਿੰਘ ਜੀ।
ਠੀਕ ਹੈ ਜੀ, ਪਿੰਡ ਦੱਸ ਦਿਓ।
ਪਿੰਡ ਨਠਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਭਾਈ।
ਪਚਾਸੀ ਛੇ ਨੱਬੇ ਅਠਾਸੀ ਪੰਜ ਸੌ ਤੇਰਾਂ।
ਹਾਂਜੀ, ਠੀਕ ਹੈ ਜੀ। ਤੇ ਆਪਣੀ ਪਹਿਲੀ ਵੀਡੀਓ ਆਈ ਹੈ ਨਾ ਜੀ YouTube ਤੇ ਆਉਣੀ ਆ।
ਹਾਂਜੀ ਹਾਂਜੀ
ਤੇ ਭਾਈ ਲੰਮੇ ਟਾਈਮ ਤੋਂ ਤੁਹਾਡਾ ਤੁਸੀਂ ਦੱਸਣ ਦੇ ਆਪਣਾ ਵਪਾਰ ਆ ਹਨਾ ਜੀ, ਬਹੁਤ ਪੁਰਾਣੇ ਸਮੇਂ ਤੋਂ ਤੁਸੀਂ ਕਰਦੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਚੰਗੀਆਂ ਝੋਟੀਆਂ ਲੈ ਕੇ ਆਉਂਦੇ ਹਨਾ ਜੀ,
ਹਾਂਜੀ ਵੀਰ ਜੀ, ਚੰਗਾ ਡੰਗਰ ਲੈਣਾ ਸਾਫ।
ਸਾਫ ਸੁਥਰਾ ਹਨਾ ਜੀ, ਬਿਲਕੁਲ। ਤੇ ਭਾਈ ਦੱਸੋ ਇਹਦੇ ਬਾਰੇ, ਝੋਟੀ ਬਾਰੇ।
ਇਹ ਜੀ ਦੂਜੇ ਸੂਏ ਝੋਟੀ ਆ ਤੇ ਦੁੱਧ ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਕਰਦੀ ਰਹੀ ਹੈ।
ਹਾਂਜੀ,
ਹੁਣ ਦੂਜੇ ਸੂਏ ਜੇ ਬਰਾਬਰ ਕੰਨੀਆਂ ਕਰਨ ਡਈ ਆ।
ਠੀਕ ਹੈ ਜੀ। ਅੱਛਾ, ਬਰਾ ਕੰਨੀਆਂ ਦੰਦਾਂ ਤੋਂ ਬਰਾਬਰ ਹੁੰਦੀ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਦਿਨ ਬਾਕੀ ਹੈ? ਟਾਈਮ ਤਿਆਰ ਹੀ ਲੱਗਦੀ ਹੈ ਨਾ?
ਇਹਦੇ ਜੀ ਦਿਨ ਪੂਰੇ ਹੋਏ ਹੀ ਆ, ਮਤਲਬ ਦਿਹਾੜੀ ਡੰਗ ਲੈ ਜੇ ਵੱਧ।
ਅੱਛਾ, ਦਿਨ ਉੱਤੇ।
ਇਹਦੇ ਦਿਨ ਮਤਲਬ ਸੋਲਾਂ ਤਰੀਕ ਦੇ ਪੂਰੇ ਹੋ ਗਏ, ਦੋ ਦਿਨ ਲੈ ਜੇ, ਇੱਕ ਦਿਨ ਲੈ ਜੇ, ਤਿੰਨ ਦਿਨ ਲੈ ਜੇ।
ਹਾਂਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਤੋਰੋ ਵੀਰ ਜੀ, ਵਿਖਾਓ। ਵੇਖੋ ਵੀਰ ਜੀ, ਚੰਗੀ ਝੋਟੀ ਆ ਗਈ ਆ, ਦੂਜਾ ਸੂਆ ਤਿਆਰ ਹੀ ਆ ਭਾਈ, ਜਾਂਦੇ ਦੋ ਦਿਨ ਲੈ ਜੇ ਹਨਾ ਜੀ, ਇੱਕ ਦੋ ਦਿਨ ਬਾਕੀ ਆ। ਚੰਗੀ ਝੋਟੀ ਆ, ਪਹਿਲੇ ਸੂਏ ਦਾ ਚੰਗਾ ਰਿਕਾਰਡ ਦੱਸਦੇ ਆ ਭਾਈ ਹੁਣੀ। ਬਾਕੀ ਵੀਰ ਜੀ ਤੁਸੀਂ ਲੇਵੇ ਤੋਂ ਅੰਦਾਜ਼ਾ ਲਾ ਲਓ ਜੀ, ਕੀ ਕਹਿਣੇ ਆ ਝੋਟੀ ਦੇ। ਚੰਗੀ ਚਮਕ ਵਾਲੀ ਝੋਟੀ ਆ ਵੀਰੇ, ਪਤਲਾ ਚੰਮ ਆ ਗਿਆ, ਪਲੀ ਜੁੜੀ ਆ। ਬਾਕੀ ਲੇਵਾ ਚੈੱਕ ਕਰੋ ਵੀਰ ਜੀ, ਕੀ ਕਹਿਣੇ ਆ, ਥਣ ਥੁਣ ਦੀ ਕੁਆਲਿਟੀ ਚੈੱਕ ਕਰੋ। ਲੈ ਵੀਰ ਜੀ, ਵੇਖੋ ਵੀਰੇ, ਸਿੰਗ ਦੀ ਕੁਆਲਿਟੀ ਸ਼ਾਨਦਾਰ ਆ, ਚੰਗੀ ਝੋਟੀ ਆ ਜੀ, ਬਿਲਕੁਲ। ਲੈ ਜੀ ਵੀਰ ਜੀ, ਬਿਲਕੁਲ ਜੀ, ਚੰਗੀ ਝੋਟੀ ਆ ਗਿਆ ਵੀਰੇ, ਪਤਲਾ ਚੰਮ ਆ ਗਿਆ, ਚੰਗੇ ਰਿਕਾਰਡ ਵਾਲੀ ਆ ਜੀ। ਠੀਕ ਹੈ ਜੀ। ਹਾਂਜੀ ਭਾਈ, ਕੀ ਮੁੱਲ ਕਰ ਲੈਣਾ ਝੋਟੀ ਦਾ?
ਮੁੱਲ ਤੇ ਵੀਰ ਜੀ ਇੱਕ ਵੀਹ ਕਰਦੇ ਆ।
ਇੱਕ ਵੀ।
ਹਾਂਜੀ।
ਠੀਕ ਹੈ, ਤੇ ਮਾਨ ਤਾਨ ਕਰ ਦਿਓ।
ਮਾਣ ਤਾਣ ਜੋ ਆਖੋਗੇ ਤੁਸੀਂ ਕਰ ਦਾਂਗੇ ਜਾਇਜ਼।
ਚਲੋ ਕਰ ਦਿਓ, ਆਪ ਹੀ ਕਰ ਦਿਓ ਜਾਇਜ਼।
ਪੰਜ ਹਜ਼ਾਰ ਛੱਡ ਦਿਆਂਗੇ ਵੀਰ ਜੀ, ਪੰਦਰਾਂ ਕਰ।
ਪੰਦਰਾਂ। ਬਾਕੀ ਵੀਰ ਜੀ ਮੁੱਲ ਤੁਹਾਡਾ ਜਾਇਜ਼ ਆ, ਚਲੋ ਪਹਿਲੀ ਵੀਡੀਓ ਆ, ਪੂਰੇ ਦਸ ਦੀ ਜਾਣ ਦਿਓ, ਜਾਣ ਦਿਓ ਕੋਈ ਨਾ, ਹਨਾ ਜੀ।
ਹਾਂਜੀ ਹਾਂਜੀ। ਚੱਲ ਜਾਣ ਦਿਓ, ਜਾਣ ਦਿਓ ਵੀਰ।
ਠੀਕ ਹੈ ਜੀ। ਬਾਕੀ ਵੇਖੋ ਵੀਰਿਓ, ਭਾਈ ਹੁਣੀ ਦੇ ਇੱਕ ਦਸ ਦੀ ਝੋਟੀ ਦੇ ਦਾਂਗੇ, ਚੰਗੀ ਝੋਟੀ ਆ, ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ। ਵੀਰੇ ਇੱਕ ਵਾਰੀ ਤੋਰਾ ਵਿਖਾ ਦਈਏ ਇਹਦਾ। ਬਾਕੀ ਚੈੱਕ ਕਰ ਲਓ ਵੀਰੇ ਝੋਟੀ, ਰੇਟ ਬਿਲਕੁਲ ਹੀ ਜਾਇਜ਼ ਆ, ਪਤਲਾ ਚੰਮ। ਬਾਕੀ ਲੇਵਾ ਚੈੱਕ ਕਰੋ ਜੀ,
ਦੁੱਧ ਪੰਦਰਾਂ ਕਿਲੋ ਬਾਜੂ।
ਬਿਲਕੁਲ ਜੀ, ਚੰਗੀ ਝੋਟੀ ਆ ਭਾਜੀ। ਬਾਕੀ ਲੇਵਾ ਹੀ ਦੱਸਦਾ ਹਨਾ ਜੀ।
ਲੈ ਵੀਰ ਜੀ, ਲੈ ਆਓ। ਬਾਕੀ ਵੀਰ ਜੀ ਨੀਲੀ 'ਚ ਪੱਖ ਰੱਖ ਗਈ ਆ ਝੋਟੀ, ਚੰਗੇ ਰਿਕਾਰਡ ਵਾਲੀ ਝੋਟੀ ਆ ਜੀ। ਬਾਕੀ ਭਾਈ ਇੱਕ ਦਸ ਚੋਂ ਵੀ ਚਲੋ ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਕਰ ਦਿਓ ਮਾਨਤਨ, ਹਨਾ ਜੀ?
ਠੀਕ ਆ ਵੀਰ ਜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਆ ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਇਹ ਦੂਜਾ ਸੂਆ ਵੀਰ ਜੀ, ਸੂਈ ਆ, ਦੁੱਧ ਨੌ ਕਿਲੋ ਹੈਗਾ ਇਹਦੇ ਕੋਲ।
ਇਹ ਸੂਈ ਆ। ਠੀਕ ਹੈ ਜੀ।
ਹਾਂਜੀ, ਇਹ ਵੇਲੇ ਤਿਆਰ ਆ।
ਨੌ ਕਿਲੋ ਦੁੱਧ ਹੁਣ ਇਹ ਟਾਈਮ ਹੈਗਾ।
ਉਹ ਵੀ ਪੱਠਾ ਪੁੱਠਾ ਨਹੀਂਗਾ ਤਾਂ ਕਰਕੇ ਦੁੱਧ ਦਸ ਕਿਲੋ ਹੀ ਹੁੰਦਾ, ਪਰ ਪੱਠੇ ਹੈ ਨਹੀਂ ਗੇ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ। ਤੇ ਬੱਚਾ ਕੀ ਆ ਗਿਆ ਇਹਦਾ?
ਬੱਚਾ ਕੱਟਾ ਜੀ ਮਗਰ।
ਅੱਛਾ, ਉਹ ਕੱਟਾ ਆ ਗਿਆ ਜੀ।
ਹਾਂਜੀ
ਠੀਕ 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 ਹੈ ਭਾਜੀ, ਖੋਲੋ ਵੀਰ ਜੀ। ਵੇਖੋ ਵੀਰ ਜੀ, ਚੈੱਕ ਕਰੋ, ਇਹ ਵੀ ਝੋਟੀ ਦਾ ਕੱਦ ਕਾਠ ਚੰਗਾ ਆ, ਸਿੰਗਲ ਹੱਡੀ ਆ ਗਈ ਆ। ਥਣ ਥੁਣ ਬਹੁਤ ਵਧੀਆ ਲੱਗਿਆ ਜੀ ਚਵਾਈ ਵਾਲਾ ਇਹਨੂੰ ਵੀ। ਬਾਕੀ ਲੰਮੀ ਬੇਲ ਆ ਵੀਰੇ, ਕੱਦ ਕਾਠ ਫੁੱਲ ਆ ਝੋਟੀ ਦਾ। ਬੱਚਾ ਇਹਦਾ ਕੱਟਾ ਆ ਗਿਆ ਜੋ ਮਗਰ। ਦੁੱਧ ਨੌ ਕਿਲੋ ਭਾਜੀ, ਹਨਾ ਜੀ?
ਹਾਂਜੀ, ਨੌ ਕਿਲੋ ਇਸ ਵੇਲੇ ਤਿਆਰ ਹੈ ਜੇ, ਵਧੇਗੀ ਮੱਝ।
ਠੀਕ ਹੈ ਜੀ, ਬਿਲਕੁਲ ਜੀ। ਬਾਕੀ ਗਰਮੀ ਆ, ਹਨਾ ਜੀ?
ਗਰਮੀ ਬਹੁਤ ਆ, ਪੱਠਾ ਹੈ ਨਹੀਂਗਾ ਭਾਜੀ ਬਿਲਕੁਲ।
ਬਾਕੀ ਹਾਂ ਬਿਲਕੁਲ, ਹਾਂਜੀ। ਪੱਠਾ ਨਹੀਂ, ਬਾਕੀ ਕੋਈ ਵੀਰ ਚਲੋ ਸੇਵਾ ਚੰਗੀ ਕਰੂਗਾ, ਝੋਟੀ ਕੱਦ ਕਾਠ ਵਾਲੀ ਆ, ਦੁੱਧ ਚੰਗਾ ਭਰੂਗੀ।
ਆਹੋ,
ਬਿਲਕੁਲ। ਤੇ ਆਪਣਾ ਭਾਈ ਚਵਾਈ ਚੂਈ ਇੱਕ ਨੰਬਰ।
ਇੱਕ ਨੰਬਰ ਜੀ, ਨੋਕਦਾਰ ਥਣ ਜੇ, ਕਿਸੇ ਕੋਈ ਗੱਲ ਨਹੀਂ, ਚੋਣ ਪਸਮਾ ਦੀ ਪੱਕੀ ਗਰੰਟੀ ਹੋਊਗੀ।
ਬਿਲਕੁਲ ਜੀ।
ਹਾਂਜੀ,
ਵੇਖੋ ਵੀਰੇ, ਨੋਕ ਵਾਲਾ ਥਣ ਆ ਗਿਆ, ਚੰਗਾ ਚਵਾਈ ਵਾਲਾ ਥਣ ਲੱਗਿਆ ਜੀ। ਠੀਕ ਹੈ ਜੀ। ਹਾਂਜੀ ਭਾਈ, ਇਹ ਕੀ ਮੁੱਲ ਕਰ ਲੈਣਾ ਇਹਦਾ?
ਮੁੱਲ ਵੀਰ ਜੀ ਲੱਖ ਰੁਪਈਆ ਕਰਨੇ ਆ,
ਲੱਖ ਦੀ। ਠੀਕ ਹੈ, ਕਰ ਦਿਓ ਮਾਨਤਾਨ ਕਰ ਦਿਓ ਹੋਰ।
ਪੰਜ ਹਜ਼ਾਰ ਛੱਡ ਦਿਆਂਗੇ।
ਪਚਾਨਵੇਂ ਜਾਣ ਦਿਓ ਪੂਰੇ ਨੱਬੇ ਦੀ, ਇਹ ਵੀ ਜਾਣ ਦਿਓ, ਜਾਣ ਦਿਓ ਭਾਈ, ਪਹਿਲੀ ਵੀਡੀਓ ਹਨਾ ਜੀ।
ਹੂੰ, ਲੈ ਜੀ, ਜਾਣ ਦੋ ਪਹਿਲੀ।
ਠੀਕ ਹੈ ਜੀ। ਵੇਖੋ ਜੀ, ਨੱਬੇ ਹਜ਼ਾਰ ਦੀ ਭਾਈ ਉਹਨੇ ਝੋਟੀ ਦੇ ਦਾਂਗੇ, ਕੱਦ ਕਾਠ ਵਾਲੀ ਆ, ਚੰਗੀ ਝੋਟੀ ਆ ਜੀ।
ਠੀਕ ਆ ਵੀਰ ਜੀ।
ਬਾਕੀ ਭਾਈ ਉਹਨਾਂ ਲੰਮੇ ਟਾਈਮ ਤੋਂ ਕੰਮ ਆ, ਪੁਰਾਣਾ ਕੰਮ ਕਰਦੇ ਆ, ਪਰਖ ਪੂਰੀ ਆ ਪਸ਼ੂ ਦੀ, ਚੰਗੇ ਪਸ਼ੂ ਆ ਜੀ, ਦੁੱਧ ਵਾਲੇ ਆ ਜੀ। ਹਾਂਜੀ ਭਾਈ, ਇਹ ਤੀਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਇਹ ਵੀਰ ਜੀ ਤੋਕੜ ਗੱਭਣ ਆ ਤੇ ਸੱਤਵੇਂ ਮਹੀਨੇ 'ਚ ਮੱਝ ਜਾਣ ਡਈ ਜੇ, ਸੱਤਵੇਂ ਮਹੀਨੇ 'ਚ ਜਾਣ ਡਈ ਜੇ, ਤੇ ਦੁੱਧ ਇਸ ਵੇਲੇ ਪੰਜ ਕਿਲੋ ਸਾਢੇ ਚਾਰ ਕਿਲੋ ਇੰਨਾ ਦੁੱਧ ਹੈਗਾ।
ਇਹ ਸੱਤਵੇਂ ਮਹੀਨੇ 'ਚ? ਅੱਛਾ ਜੀ, ਸਾਢੇ ਚਾਰ ਕਿਲੋ ਵੀ ਯਾਨੀ ਕਿ ਆਪਾਂ ਹਨਾ ਜੀ ਦੋ।
ਸਾਢੇ ਚਾਰ ਕਿਲੋ ਕਹੋ ਉਤਰਾ ਪੰਜ ਕਿਲੋ ਹੋਊਗਾ। ਮਤਲਬ ਇਹ ਆ ਪੱਠੇ ਘੱਟ ਕਰਕੇ ਦੁੱਧ ਛੇ ਕਿਲੋ ਸੀ ਮੱਝ ਦੇ ਥੱਲੇ, ਪਰ ਇਹ ਆ ਵੀ ਮੱਝ ਰਿਕਾਰਡ ਵਾਲੀ ਆ, ਦੁੱਧ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਪੱਠਿਆਂ ਦੀ ਸੇਵਾ ਤੇ ਭਰਦੀ ਰਹੀ ਹੈ।
ਹਾਂਜੀ ਠੀਕ ਹੈ ਜੀ।
ਹਾਂਜੀ, ਸੱਤਵੇਂ ਮਹੀਨੇ ਜਾਣ ਡਈ, ਛੇ ਹੋ ਗਏ ਜੇ, ਸੱਤਵਾਂ ਮਹੀਨਾ ਚੜ ਗਿਆ ਜੇ।
ਕਿੰਨੇ ਚਿਰ ਦੀ ਗੱਭਣ ਦੱਸਿਆ? ਸੱਤਵਾਂ ਚੜ ਗਿਆ ਇਹਨੂੰ।
ਹਾਂਜੀ, ਚੈੱਕ ਪਾਸ ਜੇ।
ਠੀਕ ਠੀਕ ਹੈ ਜੀ। ਬਾਕੀ ਵੱਡੇ ਪੱਲੇ 'ਚ ਆ ਗਈ ਮੈਂ, ਹਨਾ ਜੀ?
ਹਾਂਜੀ, ਬਾਕੀ ਇਹਦੇ ਅਗਲੇ ਥਣ ਦੇ ਵਿੱਚ ਧਾਰਾਂ ਘੱਟ ਜੇ।
ਅੱਛਾ, ਇੱਕ ਥਾਂ ਦੀਆਂ ਧਾਰਾਂ ਘੱਟ ਆ ਗਈਆਂ।
ਇਹ ਅਗਲਾ ਅਗਲਾ ਜਿਹੜਾ ਕਵੈਣੀ ਹਲ ਦਾ, ਉਹ ਕਵੈਣੀ ਹਲ ਦਾ ਅਗਲੇ ਥਣ 'ਚ ਧਾਰਾਂ ਘੱਟ ਜੇ, ਉਹ ਅਸੀਂ ਦੱਸ ਕੇ ਅਸੀਂ ਬਾਅਦ 'ਚ ਲਾਮਾ ਨਹੀਂ ਲੈਣਾ।
ਅੱਛਾ ਜੀ, ਠੀਕ ਹੈ ਜੀ। ਬਿਲਕੁਲ ਭਾਜੀ, ਬਿਲਕੁਲ ਜੀ। ਵੇਖੋ ਜੀ, ਸੱਚਾਈ ਦਾ ਕੰਮ ਆ।
ਹਾਂਜੀ ਵੀਰ ਜੀ, ਅੱਜ ਅਸੀਂ ਦੱਸਦੇ ਹਾਂ, ਵਿਕੇ ਚਾਹੇ ਨਾ ਵਿਕੇ, ਅਸੀਂ ਲਾਮਾ ਨਹੀਂ ਲੈਣਾ।
ਬਿਲਕੁਲ ਜੀ, ਬਿਲਕੁਲ ਭਾਜੀ, ਇਹੋ ਲੰਮੇ ਟਾਈਮ 'ਚ ਹਨਾ ਜੀ ਸੱਚਾਈ ਤੇ ਕੰਮ ਆ ਤੁਹਾਡਾ, ਬਹੁਤ ਵਧੀਆ ਜੀ।
ਹਾਂਜੀ ਹਾਂਜੀ
ਵੇਖੋ ਤੋਕੜ ਗੱਭਣ ਵੀਰਿਓ, ਮੈਂ ਆ ਗਈ ਆ ਵੱਡੇ ਪੱਲੇ 'ਚ। ਬਾਕੀ ਭਾਈਆਂ ਦੇ ਇੱਕ ਥਣ ਘੱਟ ਆ ਅਗਲਾ, ਦੁੱਧ ਸਾਢੇ ਚਾਰ ਕਿਲੋ ਲਾ ਲਿਓ, ਪੰਜ ਲਾ ਲਿਓ, ਹਨਾ ਜੀ?
ਹਾਂਜੀ,
ਠੀਕ ਹੈ ਜੀ।
ਭਾਈ ਸੱਜਰ ਨੇ ਭਾਈ ਚੰਗਾ ਦੁੱਧ ਚੋਇਆ ਹੋਊਗਾ।
ਸੱਜਣ ਦੁੱਧ ਤੇਰਾਂ ਚੌਦਾਂ ਕਿਲੋ ਮੱਝ ਦਿੰਦੀ ਰਹੀ ਹੈ, ਸਾਡੇ ਕੋਲ ਹੀ ਧਾਰਾਂ ਅਗਲੇ ਥਣ ਚ ਘੱਟ ਹੋ ਗਈਆਂ, ਉਹ ਅਸੀਂ ਦੱਸ ਕੇ ਦਿੰਦੇ ਹਾਂ।
ਠੀਕ ਆ ਜੀ, ਬਿਲਕੁਲ ਜੀ। ਬਾਕੀ ਵੇਖੋ ਵੀਰੋ, ਲੇਵਾ ਹੁਣ ਤੋਂ ਹੀ ਵੇਖੋ ਸੱਜਰਾਂ ਨਾਲ ਲਈ ਫਿਰਦੀ ਆ ਲੇਵਾ ਤੇ।
ਹਾਂ,
ਚੰਗੀ ਮੈਂ ਆ ਜੀ, ਚੰਗੇ ਰਿਕਾਰਡ ਵਾਲੀ ਆ ਜੀ। ਇਹ ਵੀ ਸਿੰਗਲ ਹੱਡੀ 'ਚ ਮੈਂ ਆ, ਵੱਡੇ ਪੱਲੇ 'ਚ ਜੋ ਚੰਗੀ ਮੈਂ ਆ ਵੀਰੇ। ਸਿੰਗ ਦੀ ਕੁਆਲਿਟੀ ਵੀ ਚੰਗੀ ਆ, ਗੋਲ ਸਿੰਗ ਦੀ ਆ ਗਈ ਆ ਜੀ। ਤੋਰ ਦੇ ਭਾਈ, ਲੰਮੀ ਤੋਰ ਦਿਓ। ਬਾਕੀ ਵੀਰੇ ਚੈੱਕ ਕਰ ਲਓ, ਲੇਵਾ ਚੈੱਕ ਕਰੋ, ਲੇਵਾ ਗਾਈਆਂ ਵਾਂਗੂ ਲੱਗਿਆ ਜੀ। ਚੰਗੇ ਲੇਵੇ ਦੀ ਮਾਲਕ ਆ। ਲੈ ਵੀਰ ਜੀ, ਲੈ। ਇਹ ਕਿੰਨੇ ਟਾਈਮ ਦੀ ਭਾਈ ਦੱਸਣ ਦੇ ਗੱਭਣ?
ਸੱਤਵੇਂ ਮਹੀਨੇ ਜਾਣ ਡਈ ਜੇ, ਛੇ ਮਹੀਨੇ ਪੂਰੇ ਹੋ ਗਏ, ਸੱਤਵਾਂ ਜਾਣ ਡਿਆ ਜੀ।
ਸਤਵਾਂ ਜਾਂਦੇ ਆ ਜੀ। ਬਿਲਕੁਲ ਜੀ, ਚੰਗੀ ਮੈਂ ਹਨਾ ਜੀ, ਚੰਗੇ ਦੁੱਧ ਵਾਲੀ ਆ।
ਹਾਂਜੀ ਹਾਂਜੀ।
ਤੇ ਭਾਈ ਕੀ ਮੁੱਲ ਕਰ ਲੈਣਾ ਇਹਦਾ?
ਮੁੱਲ ਵੀਰ ਜੀ ਸੱਠ ਹਜ਼ਾਰ ਕਰਨੇ, ਪਰ ਪਚਵੰਜਾ ਹਜ਼ਾਰ ਦੀ ਦੇਣੀ ਆ।
ਪਚਵੰਜਾ ਹਜ਼ਾਰ ਦੀ।
ਹਾਂਜੀ,
ਬਿਲਕੁਲ ਜਾਇਜ਼ ਮੁੱਲ ਆ ਜੀ, ਵੱਡੀ ਮੈਂ ਵਜਨ ਵਾਲੀ ਆ। ਬਾਕੀ ਹੋਰ ਕਰ ਦਿਓ ਮਾਂ ਤਨ ਕੋਈ ਨਾ,
ਆਇਆ ਹੋਰ ਕਰ ਦਾਂਗੇ ਭਾਜੀ, ਜੋ ਆਖੋਗੇ।
ਦੋ ਹਜ਼ਾਰ ਹੀ ਚਲੋ ਛੱਡ ਦਿਓ, ਜ਼ਿਆਦਾ ਨਹੀਂ ਹੁੰਦਾ, ਜਾਇਜ਼ ਮੁੱਲ ਆ ਹਨਾ ਜੀ।
ਦੋ ਹਜ਼ਾਰ ਛੱਡ ਛੱਡ ਦਾਂਗੇ, ਕੋਈ ਭੈਣ ਭਰਾ ਫੋਨ ਲਾਵੇ ਕਰੀ।
ਤਰਵੰਜਾ ਦੀ ਹੈ ਨਾ ਜੀ, ਫੋਨ ਲਾਉਣ ਹਨਾ ਜੀ।
ਹਾਂਜੀ,
ਬਿਲਕੁਲ ਜੀ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਵੀਰੇ ਫੋਨ ਜ਼ਰੂਰ ਲਾਓ, ਬਾਕੀ ਭਾਈ ਮਾਨਤਾਨ ਕਰ ਦੇਣਗੇ ਹੋਰ ਪਸ਼ੂਆਂ ਚੋਂ ਹਨਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਭਾਈ, ਇਹਦੇ ਬਾਰੇ ਦੱਸਿਓ।
ਇਹ ਗਾਂ ਆ ਵੀਰ ਜੀ, ਦੁੱਧ ਇਸ ਵੇਲੇ ਗਿਆਰਾਂ ਕਿਲੋ ਛੱਡ ਦੋ, ਦਸ ਕਿਲੋ ਦੀ ਗਰੰਟੀ ਦਾਂਗੇ।
ਹਾਂਜੀ, ਅੱਛਾ, ਦਸ ਕਿਲੋ ਦੀ ਗਰੰਟੀ।
ਦਸ ਕਿਲੋ ਦੀ ਗਰੰਟੀ ਤੇ ਸੀਲ ਠੰਡੀ, ਰੱਸੀ ਪਾ ਕੇ ਭੁੰਜੇ ਬਾਲਟੀ ਰੱਖ ਕੇ ਚੋਣੀ ਆ, ਵੰਡ ਮੁੱਠ ਪਾ ਕੇ।
ਅੱਛਾ,
ਬੱਚਾ ਹੀ ਇਹਨੂੰ ਵੀਹ ਦਿਨ ਹੋ ਗਏ ਸੂਈ ਨੂੰ, ਬੱਚਾ ਮਰ ਗਿਆ।
ਇਹ ਠੰਡੀ ਸੀਲ ਆ ਬਿਲਕੁਲ।
ਹਾਂਜੀ ਹਾਂਜੀ, ਬੱਚਾ ਮਰ ਗਿਆ, ਦੁੱਧ ਦਸ ਕਿਲੋ ਹੈਗਾ ਜੀ।
ਇਹ ਬੱਚਾ ਮਰ ਗਿਆ ਇਹਦਾ, ਦਸ ਕਿਲੋ ਦੁੱਧ ਹੈਗਾ ਹਨਾ ਜੀ।
ਹਾਂਜੀ
ਠੀਕ ਹੈ ਜੀ। ਵੇਖੋ ਵੀਰਿਓ, ਚੈੱਕ ਕਰੋ ਵੈੜ, ਝੁੰਗੀ ਵੈੜ ਆ ਗਈ ਆ ਬਾਈ, ਕਰਮਾਂ ਵਾਲੀ ਮੰਨੀ ਜਾਂਦੀ ਆ ਹਨਾ ਜੀ, ਝੁੰਗੀ ਵੈੜ। ਤੇ ਖੋਲੋ ਵੀਰੇ, ਤੋਰੋ ਖਾਈਏ ਇਹਦਾ। ਬਾਕੀ ਦਸ ਕਿਲੋ ਦੁੱਧ ਦੱਸਿਆ ਬਾਈ, ਦਸ ਕਿਲੋ ਦੁੱਧ।
ਹਾਂਜੀ, ਦੁੱਧ ਗਿਆਰਾਂ ਕਿਲੋ, ਦਸ ਕਿਲੋ ਅਸੀਂ ਦੀ ਗਰੰਟੀ ਦਿੰਦੇ ਆ ਵੀ ਦਸ ਕਿਲੋ ਹੁਣ ਨਾ ਪੱਠਾ ਹੁੰਦਿਆਂ ਵੀ।
ਬਿਲਕੁਲ ਜੀ, ਬਿਲਕੁਲ ਜੀ। ਆ ਪੱਠਾ ਨਹੀਂ ਆ ਵੇਖੋ ਵੀਰਿਓ, ਬਾਕੀ ਪੱਠਾ ਭਾਜੀ ਨੇ ਦੱਸਿਆ ਸੱਚਾਈ ਵੀ ਪੱਠਾ ਨਹੀਂ ਅਜੇ।
ਹਾਂਜੀ, ਆਹੋ, ਤੂੜੀ ਤੇ ਹੀ
ਠੀਕ ਹੈ ਜੀ। ਚੰਗੀ ਵੈੜ ਆ ਗਈ ਆ ਵੀਰਿਓ, ਝੁੰਗੀ ਵੈੜ ਆ ਗਈ ਆ। ਥਣ ਥੁਣ ਵਧੀਆ ਲੱਗਿਆ ਜੋ ਇਹਨੂੰ ਵੀ, ਦੁੱਧ ਵੀ ਦਸ ਕਿਲੋ ਆ ਗਿਆ ਜੀ। ਠੀਕ ਹੈ ਜੀ। ਡਰਦੀ ਥੋੜਾ ਜਿਹਾ ਹਨਾ ਕੈਮਰੇ।
ਭਾਵੇਂ ਨਿਆਣਾ ਪਾ ਕੇ ਵਿਖਾ ਦਈਏ।
ਹਾਂਜੀ
ਅੱਛਾ
ਬਿਲਕੁਲ ਜੀ, ਥੋੜਾ ਕੈਮਰੇ ਤੋਂ ਡਰਦੀ ਆ। ਬਾਕੀ ਵੀਰੇ ਨਾੜਾ ਨੂੜਾ ਦੇਖ ਲਓ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ ਵੈੜ ਦੀਆਂ, ਥਣ ਥੁਣ ਵਧੀਆ ਲੱਗਿਆ ਜੀ। ਹਾਂਜੀ ਬਾਈ, ਇਹ ਆਪਣਾ ਥੋੜਾ ਟਾਈਮ ਨੂੰ ਦੱਸਣ ਦੇ ਹੋਇਆ ਸੂਈ ਨੂੰ।
ਵੀਰ ਜੀ, ਵੀਹ ਦਿਨ ਹੋ ਗਿਆ ਇਹਨੂੰ ਸੂਈ ਨੂੰ, ਬੱਚਾ ਮਰ ਗਿਆ ਇਹਦਾ।
ਹਾਂਜੀ, ਅੱਛਾ ਜੀ, ਦਸਾਂ ਦੀ ਗਰੰਟੀ।
ਦੁੱਧ ਗਿਆਰਾਂ ਕਿਲੋ ਹੈਗਾ, ਪਰ ਅਸੀਂ ਦਸ ਕਿਲੋ ਦੀ ਗਰੰਟੀ ਦਿੰਦੇ ਹਾਂ। ਦਸ ਕਿਲੋ ਪੱਕਾ ਇਸ ਵੇਲੇ ਹੈਗਾ, ਫੈਟ ਵੀ ਛੇ ਆਉਂਦੀ ਜੇ ਇਹਦੀ,
ਬਿਲਕੁਲ ਜੀ। ਹਾਂ, ਛੇ ਫੈਂਟ ਹੁੰਦੀ ਹੈ ਹਨਾ ਜੀ।
ਛੇ ਫੈਟ ਆਉਂਦੀ ਜੇ।
ਠੀਕ ਹੈ ਜੀ। ਵੇਖੋ ਵੀਰੋ, ਫੈਂਟ ਵੀ ਚੰਗੀ ਆ, ਕੋਈ ਵੈੜ ਲੱਲੀ ਮੱਝ ਲੱਲੀ ਇੱਕ ਬਰਾਬਰ ਆ ਜੂਗੀ। ਥਣ ਥੁਣ ਵਧੀਆ ਲੱਗਿਆ ਜੋ, ਚਵਾਈ ਵਾਲਾ ਲੱਗਿਆ।
ਚੰਗੀ ਵੈੜਾ, ਕ੍ਰੋਸ ਟੈਪ ਆ। ਬਾਕੀ ਵੀਰੇ ਸੇਵਾ ਕਰੋਗੇ ਦੁੱਧ ਵਧੂਗੀ। ਬਾਕੀ ਵੀਰ ਜੀ ਉਹਨਾਂ ਭਾਜੀ ਨੇ ਦੱਸਿਆ ਕਿ ਪੱਠੇ ਤੋਂ ਖੁਣਾ ਥੋੜਾ ਦੁੱਧ ਦਾ ਘੱਟ ਆ, ਪੱਠੇ ਆਨੀ ਹਨਾ ਜੀ?
ਪੱਠੇ ਬਿਲਕੁਲ ਹੈ ਨਹੀਂ ਭਾਜੀ।
ਹਾਂਜੀ, ਤੇ ਕੀ ਮੁੱਲ ਕਰ ਲੈਣਾ ਨਾ ਭਾਈ?
ਪੱਠੇ ਮੁੱਲ ਤੇ ਵੀਰ ਜੀ ਤੀਹ ਹਜ਼ਾਰ ਕਰਨੇ, ਅਠਾਈ ਹਜ਼ਾਰ ਦੀ ਦੇ ਦਿਆਂ।
ਅਠਾਈ ਦੀ ਨਹੀਂ ਜਾਇਜ਼ ਆ।
ਹਾਂ,
ਚਲੋ ਦੋ ਹੋਰ ਹੀ ਜਾਣ ਦਿਓ, ਛੱਬੀ ਜਾਣ ਦਿਓ ਹਨਾ ਜੀ।
ਚੱਲ ਚੱਲ ਲੈ ਜਾਂ ਲੈ ਜਾਂਦੇ, ਚਲੋ
ਕੋਈ ਵੀਰ ਫੋਨ ਲਾ ਲਓ ਵੀਰੋ, ਚੰਗੀ ਵੈੜ ਆ, ਝੁੰਗੇ ਸਿੰਘ ਦੀ ਆ ਗਈ ਆ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਭਾਜੀ ਆਪ ਦਾ ਫਰਜ਼ ਬਣਦਾ ਜੀ। ਬਾਕੀ ਭਾਜੀ ਉਹਨਾਂ ਮੁੱਲ ਕਰਤੇ ਜਾਇਜ਼ ਝੋਟੀਆਂ ਦੇ, ਵੱਡੀਆਂ ਝੋਟੀਆਂ ਨੇ, ਚੰਗੀਆਂ ਰਿਕਾਰਡ ਵਾਲੀਆਂ ਨੇ, ਦੁੱਧ ਵਾਲੀਆਂ ਝੋਟੀਆਂ ਨੇ, ਪਤਲੇ ਚੰਮ ਚ ਆ ਗਈਆਂ ਨੇ। ਬਾਕੀ ਭਾਜੀ ਕੋਈ ਵੀਰ ਦੂਰੋਂ ਚੱਲ ਕੇ ਆਉ, ਮਾਨਤਾਨ ਕਰਿਓ ਹਨਾ ਜੀ।
ਮਾਣ ਤਾਣ ਜ਼ਰੂਰ ਕਰਾਂਗੇ ਵੀਰ ਜੀ, ਕੋਈ ਭੈਣ ਭਰਾ ਕਰੇ ਫੋਨ, ਕੋਈ ਗੱਲ ਨਹੀਂ।
ਬਿਲਕੁਲ ਜੀ। ਹਾਂਜੀ ਭਾਜੀ, ਨਾਂ ਦੱਸ ਦਿਓ ਆਪਦਾ।
ਹਰਜੀਤ ਸਿੰਘ ਜੀ, ਪਿੰਡ ਨਠਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਪਿੰਡ? ਠੀਕ ਹੈ ਜੀ। ਹਾਂਜੀ, ਫੋਨ ਨੰਬਰ ਦੱਸ ਦਿਓ ਭਾਜੀ।
ਪਚਾਸੀ ਛੇ ਨੱਬੇ ਅਠਾਸੀ ਪੰਜ ਸੌ ਤੇਰਾਂ।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।